ਕੇਸ ਪਰਿਪੂਰਨ ਪ੍ਰਮਾਤਮਾ ਦੀ ਅਨੰਤ ਦਾਤਾਂ ਦੇ ਚੋਂ ਇੱਕ ਦਾਤ ਹੈ, ਬਖਸ਼ਿਸ਼ ਹੈ। ਇਸ ਦੇ ਨਾਲ ਮਨੁੱਖ ਦਾ ਇੱਕ ਸੁੰਦਰ ਸਰੂਪ ਸਾਹਮਣੇ ਪ੍ਰਗਟ ਹੁੰਦਾ ਹੈ। ਮਨੁੱਖ ਸੰਤ ਦੀ ਤਰ੍ਹਾਂ ਦਿਖਾਈ ਦਿੰਦਾ ਹੈ, ਰਿਸ਼ੀ ਦੀ ਤਰ੍ਹਾਂ ਦਿਖਾਈ ਦਿੰਦਾ ਹੈ, ਮਹਾਤਮਾ ਦਿਖਾਈ ਦਿੰਦਾ ਹੈ। ਕੇਸ ਆਦਿ ਕਾਲ ਤੋਂ ਪ੍ਰਮਾਣਿਕ ਮੰਨੇ ਗਏ ਸਿਰਮੌਰ ਨੇ, ਪਰ ਬਾਕੀ ਦੀਆਂ ਚਾਰ ਰਹਿਤਾਂ ਅਗਰ ਨਾ ਹੋਵਣ ਤੇ ਸਿਰਫ ਕੇਸ ਹੀ ਹੋਵਣ, ਤਾਂ ਭਾਈ ਸਾਹਿਬ ਨੇ ਆਪਣੇ ਰਹਿਤਨਾਮੇ ਵਿੱਚ ਬੜਾ ਸੁੰਦਰ ਫਰਮਾਨ ਕੀਤਾ ਹੈ, ਜਿਉ ਕਾਹੂ ਪੇ ਗਧਾ ਨਵਾਇਓ। ਜਿਵੇਂ ਕੋਈ ਮਨੁੱਖ ਗਧੇ ਨੂੰ ਇਸ਼ਨਾਨ ਕਰਾਵੇ, ਅਤਰ ਫੁਲੇਲ ਲਗਾਵੇ ਤੇ ਉਹਦੇ ਗਲ ਵਿੱਚ ਫੁੱਲਾਂ ਦੀ ਮਾਲਾ ਵੀ ਪਾ ਦੇਵੇ। ਜਿਉ ਕਾਹੂ ਪੇ ਗਧਾ ਨਵਾਇਓ, ਫੂਲ ਮਾਲ ਤਾਏ ਮੂੰਡ ਧਰਾਇਓ, ਤੈਂ ਕੀ ਕਰ ਤਾਂ ਕੀ ਸੋਭਾ ਨਾਹੀ, ਹਾਸੀ ਹੋਏ ਹੋਤ ਜਗ ਮਾਹੀ। ਲੇਕਿਨ ਇਸ ਢੰਗ ਨਾਲ ਜਿਸਨੇ ਖੋਤੇ ਨੂੰ ਇਸ਼ਨਾਨ ਕਰਾਇਆ, ਅਤਰ ਫੁਲੇਲ ਲਗਾਏ ਨੇ, ਗਲ ਵਿੱਚ ਫੁੱਲਾਂ ਦੀ ਮਾਲਾ ਪਾ ਦਿੱਤੀ ਹੈ, ਇਹ ਕਰਮ ਕਰਨ ਵਾਲੇ ਦੀ ਕੋਈ ਸ਼ੋਭਾ ਨਹੀਂ ਹੋਣ ਲੱਗੀ। ਅਗਾਂਹ ਚੱਲ ਕੇ ਖੁਲਾਸਾ, ਤਿਮ ਕੁਰਤੀਆਂ ਕੇਸ ਰਖਾਏ, ਕਹੋ ਕੈਸੇ ਉਹ ਸ਼ੋਭਾ ਪਾਏ। ਇਵੇਂ ਕੁਰੈਤੀਆ ਹੋਵੇ, ਨਾ ਮਨ ਦੀ ਰਹਿਤ ਧਾਰਨ ਕੀਤੀ ਏ, ਨਾ ਤਨ ਦੇ ਬਾਕੀ ਕਕਾਰ ਧਾਰਨ ਕੀਤੇ ਨੇ, ਇਹ ਕੇਸ ਰੱਖਣਾ ਇੰਜ ਹੈ ਜਿਵੇਂ ਖੋਤੇ ਨੂੰ ਇਸ਼ਨਾਨ ਕਰਾਇਆ ਤੇ ਖੋਤੇ ਦੇ ਗਲ ਵਿੱਚ ਫੁੱਲਾਂ ਦੀ ਮਾਲਾ ਪਾਈਏ। ਤਿਮ ਕੁਰਤੀਆਂ ਕੇਸ ਰਖਾਏ, ਕਹੋ ਕੈਸੇ ਉਹ ਸ਼ੋਭਾ ਪਾਏ। ਕੇਸ ਸਿਰਮੌਰ ਨੇ, ਬਾਕੀ ਕਕਾਰ ਨਾ ਹੋਵਣ। ਕੇਸ ਮਹਾਨ ਨੇ ਜੇ ਮਾਨਸਿਕ ਰਹਿਤ ਵੀ ਨਾਲ ਹੋਵੇ। ਕੇਸਾਂ ਦੀ ਸਫਾਈ ਲਈ ਕੰਘਾ ਹੈ, ਕੇਸ ਨਹੀਂ ਤੇ ਕੰਘੇ ਦੀ ਕੀ ਲੋੜ? ਤੋ ਕੰਘਾ ਕੇਸਾਂ ਦੀ ਸਫਾਈ ਨਾਲ ਹੈ। ਇਸ ਦੇ ਨਾਲ ਸਿਰ ਦੀ ਮਸਾਜ ਵੀ ਹੋ ਜਾਂਦੀ ਹੈ, ਸਿਰ ਦੀ ਮਾਲਿਸ਼ ਵੀ ਹੋ ਜਾਂਦੀ ਹੈ, ਸਿਰ ਦਾ ਥਕੇਵਾਂ ਵੀ ਦੂਰ ਹੋ ਜਾਂਦਾ ਹੈ। ਸਵੇਰੇ ਉੱਠਦਿਆਂ 2-3 ਦਫਾ ਕੇਸਾਂ ਵਿੱਚ ਕੰਘਾ ਫੇਰਨ ਨਾਲ ਜਿੱਥੇ ਕੇਸ ਸਾਫ਼ ਰਹਿੰਦੇ ਨੇ, ਤਰਤੀਬ ਦੇ ਵਿੱਚ ਰਹਿੰਦੇ ਨੇ, ਉੱਥੇ ਸਿਰ ਦੀ ਮਾਲਿਸ਼ ਹੋ ਜਾਂਦੀ ਹੈ, ਮਸਾਜ ਹੋ ਜਾਂਦਾ ਹੈ। ਹੂਬਹੂ ਇਸੇ ਤਰੀਕੇ ਨਾਲ ਰਾਤ ਸੌਣ ਲੱਗਿਆਂ ਵੀ ਕੇਸਾਂ ਵਿੱਚ ਕੰਘਾ ਵਾਹਣਾ ਚਾਹੀਦਾ ਹੈ ਤਾਂ ਕਿ ਕੇਸ ਤਰਤੀਬ ਦੇ ਵਿੱਚ ਰਹਿਣ ਔਰ ਸਿਰ ਦਾ ਥਕੇਵਾਂ ਦੂਰ ਹੋ ਜਾਏ, ਸਿਰ ਦੀ ਬਕਾਇਦਾ ਥੋੜ੍ਹੀ ਜਿਹਾ ਮਾਲਿਸ਼ ਹੋ ਜਾਏ। ਕੰਘੇ ਦੇ ਦੰਦਿਆਂ ਨਾਲ ਸਿਰ ਦਾ ਕਾਫੀ ਥਕੇਵਾਂ ਲਹਿ ਜਾਂਦਾ ਹੈ।
ਅੱਗੇ ਚਲੀਏ, ਕੜਾ। ਅਕਸਰ ਕੋਈ ਵੀ ਕੰਮ ਕਰੀਏ, ਸੱਜਾ ਹੱਥ ਅੱਗੇ ਜਾਂਦਾ ਹੈ ਔਰ ਜੈਸੇ ਹੱਥ ਅੱਗੇ ਜਾਏਗਾ, ਕੜਾ ਅੱਗੇ ਹੈ। ਕੜਾ ਐਸੀ ਨਿਸ਼ਾਨੀ ਜੋ ਪਹਿਚਾਣ ਕਰਾਏਗਾ, ਪ੍ਰਤੀਤ ਕਰਾਏਗਾ, ਅਹਿਸਾਸ ਕਰਾਏਗਾ, ਤੂੰ ਗੁਰੂ ਕਾ ਸਿੱਖ ਹੈ, ਤੇਰੀ ਬਾਂਹ ਗੁਰੂ ਨੇ ਪਕੜੀ ਹੋਈ ਹੈ। ਇੱਕ ਤੇ ਬਾਂਹ ਪੁਲਿਸ ਸਿਪਾਹੀ ਕਿਸੇ ਕੈਦੀ ਦੀ ਪਕੜਦਾ ਹੈ, ਉਹਦੇ ਹੱਥ ਦੇ ਵਿੱਚ ਕੜੀ ਆਉਂਦੀ ਹੈ। ਇੱਕ ਬਾਂਹ ਗੁਰੂ ਵੀ ਪਕੜਦਾ ਹੈ। ਪੁਲਿਸ ਨੇ, ਸਿਪਾਹੀ ਨੇ ਬਾਂਹ ਇਸ ਵਾਸਤੇ ਪਕੜੀ ਹੋਈ ਹੈ, ਕੜੀ ਹੱਥ ਦੇ ਵਿੱਚ ਇਸ ਵਾਸਤੇ ਪਾਈ ਹੋਈ ਹੈ, ਉਹਨੂੰ ਕੈਦ ਕੀਤਾ ਹੋਇਆ ਹੈ, ਉਹਨੂੰ ਗੁਲਾਮ ਬਣਾਇਆ ਹੋਇਆ ਹੈ। ਗੁਰੂ ਬਾਂਹ ਪਕੜ ਲੈਂਦਾ ਹੈ, ਸਿੱਖ ਭਟਕੇ ਨਾ, ਸਿੱਖ ਕਿਧਰੇ ਗਲਤ ਮਾਰਗ ਤੇ ਆਪਣੇ ਪੈਰ ਨਾ ਰੱਖ ਬੈਠੇ, ਕਿਸੇ ਗਲਤ ਕੰਮ ਦੇ ਵਿੱਚ ਇਸ ਦੇ ਹੱਥ ਨਾ ਅੜ ਜਾਣ, ਤਾਂ ਗੁਰੂ ਬਾਂਹ ਪਕੜ ਕੇ ਰੱਖਦਾ ਹੈ ਵੀ ਤੇਰੇ ਹੱਥ ਸਹੀ ਕਰਮ ਕਰਦੇ ਰਹਿਣ। ਵਾਸਤਵਿਕ ਇਹ ਗੁਰੂ ਦੀ ਦਿੱਤੀ ਹੋਈ ਕੜੀ ਜੋ ਬਖਸ਼ਿਸ਼ਾਂ ਦੇ ਨਾਲ ਭਰੀ ਹੋਈ ਹੈ, ਕੜਾ ਹੈ। ਕਛਹਿਰਾ ਜਿਸਮਾਨੀ ਪਰਦਾ ਹੈ। ਅੱਜ ਸਾਰੀ ਦੁਨੀਆ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਨੂੰ ਜੋ ਹੈ ਧਾਰਨ ਕਰ ਲਿਆ ਹੈ ਔਰ ਇਹ ਪ੍ਰਤੀਤ ਕਰਾਂਦਾ ਹੈ, ਏਕਾ ਨਾਰੀ ਜਤੀ ਸਦਾ ਹੈ, ਪਰ ਨਾਰੀ ਧੀ ਭੈਣ ਵਖਾਣੇ। ਹਮੇਸ਼ਾ ਇਸ ਜਤ ਸਤ ਦੀ ਤੂੰ ਪਾਲਣਾ ਕਰਨੀ ਹੈ, ਆਪਣੇ ਪਰਿਵਾਰ ਤੱਕ, ਆਪਣੇ ਘਰ ਤੱਕ ਹੀ ਵਾਸ਼ਨਾ ਨੂੰ ਸੀਮਤ ਰੱਖਣਾ ਹੈ। ਜੈਸੇ ਦਰਿਆ ਦਾ ਵਗਦਾ ਹੋਇਆ ਪਾਣੀ ਦੋ ਬਨੇਰਿਆਂ ਦੇ ਬੰਧਨ ਦੇ ਚ ਰਹੇ, ਤੋ ਰਸਤੇ 'ਚ ਕਈਆਂ ਦੀ ਪਿਆਸ ਬੁਝਾਉਂਦਿਆਂ ਹੋਇਆਂ ਉਹ 100 ਸਾਗਰ ਤੱਕ ਜਾ ਪਹੁੰਚਦਾ ਹੈ। ਇਸੇ ਤਰੀਕੇ ਨਾਲ ਮਨੁੱਖ ਦੀ ਵਾਸ਼ਨਾ ਅਗਰ ਘਰ ਦੇ ਬੰਧਨ ਦੇ ਚ ਰਹੇ, ਚਾਰ ਦੀਵਾਰੀ ਦੇ ਚ ਰਹੇ, ਕਛੇਰੇ ਦੇ ਚ ਰਹੇ, ਇੱਕ ਪਰਿਵਾਰ ਤੱਕ, ਇੱਕ ਇਸਤਰੀ ਤੱਕ ਸੀਮਤ ਰਹੇ, ਤਾਂ ਦੂਸਰੇ ਦੀ ਇੱਜ਼ਤ ਤੇ ਅਸਮਤ ਲਈ ਇਹ ਖਤਰਾ ਨਹੀਂ ਬਣਦਾ ਔਰ ਸਵੈਮ ਇਸ ਨੂੰ ਇਹੀ ਵਾਸਨਾ ਪਰਮਾਤਮਾ ਤੱਕ ਪਹੁੰਚਾ ਦਿੰਦੀ ਹੈ, ਈਸ਼ਵਰ ਤੱਕ ਪਹੁੰਚਾ ਦਿੰਦੀ ਹੈ, ਕਿਉਂਕਿ ਸੰਜਮੀ ਇਹ ਸ਼ੀਲ ਦੇ ਚ ਰਿਹਾ, ਇਸ ਨੇ ਆਪਣੀ ਵਾਸਨਾ ਨੂੰ ਸੀਮਤ ਰੱਖਿਆ, ਤਾਂ ਕਛਹਿਰਾ ਜਤ ਦੀ ਪਹਿਚਾਣ ਹੈ। ਕੇਸ ਕੁਦਰਤ ਦਾ ਦਿੱਤਾ ਅਜੂਬਾ ਨੇ, ਕੰਘਾ ਕੇਸਾਂ ਨੂੰ ਸਵਾਰਨ ਲਈ ਹੈ। ਕੜਾ ਇੰਜ ਹੈ ਜੈਸੇ ਆਪਣੀ ਬਾਂਹ ਗੁਰੂ ਨੂੰ ਪਕੜਾ ਦਿੱਤੀ ਹੈ ਤੇ ਗੁਰੂ ਨੇ ਸਾਡੀ ਬਾਂਹ ਪਕੜ ਲਈ ਹੈ। ਕਛਹਿਰਾ ਜਤ ਤੇ ਸਤ ਹੈ।
ਔਰ ਕਿਰਪਾਨ ਕਿਰਪਾ ਆਨ ਦੂਸਰੇ ਤੇ ਬਖਸ਼ਿਸ਼ ਹੈ। ਜਦ ਦੂਜੇ ਨੂੰ ਬਚਾਣਾ ਹੈ, ਦੂਜੇ ਦੀ ਰੱਖਿਆ ਕਰਨੀ ਹੈ, ਤਾਂ ਫਿਰ ਇਸ ਦੀ ਲੋੜ ਹੈ। ਆਪਣੇ ਆਪ ਨੂੰ ਬਚਾਣਾ ਹੈ, ਆਪਣੀ ਰੱਖਿਆ ਕਰਨੀ ਹੈ, ਆਪਣੇ ਮੁਲਕ ਦੀ ਰੱਖਿਆ ਕਰਨੀ ਹੈ, ਆਪਣੇ ਪਰਿਵਾਰ ਦੀ ਰੱਖਿਆ ਕਰਨੀ ਹੈ, ਮਜ਼ਲੂਮ ਦੀ ਰੱਖਿਆ ਕਰਨੀ ਹੈ, ਗਰੀਬ ਦੀ ਰੱਖਿਆ ਕਰਨੀ ਹੈ, ਉਸ ਲਈ ਇਹ ਦੂਜੇ ਤੇ ਕਿਰਪਾ ਚਾਹੀਦੀ ਹੈ। ਤੇ ਇਸ ਦਾ ਬੜਾ ਸੁੰਦਰ ਨਾਮ ਕਿਰਪਾਨ। ਇਹ ਤਨ ਤੇ ਧਾਰਨ ਕੀਤੀ ਹੋਵੇ ਤਾਂ ਮਨ ਵਿੱਚ ਬੀਰ ਰਸ ਬਣਿਆ ਰਹਿੰਦਾ ਹੈ। ਅੱਜ ਦੇ ਮਨੋਵਿਗਿਆਨ ਨੇ ਤੇ ਇਤਨੀ ਉੱਨਤੀ ਕਰ ਲਈ ਹੈ ਔਰ ਅਜੋਕਾ ਵਿਗਿਆਨ ਇਸ ਹੱਦ ਤੱਕ ਪਹੁੰਚਿਆ ਹੈ ਕਿ ਜਿਸ ਤਰ੍ਹਾਂ ਦੇ ਰੰਗ ਦੇ ਕੱਪੜੇ ਹੋਵਣ, ਉਹਨਾਂ ਦਾ ਵੀ ਮਨ ਤੇ ਪ੍ਰਭਾਵ ਪੈਂਦਾ ਹੈ। ਫਿਰ ਜੈਸੇ ਕੱਪੜੇ ਹੋਵਣ, ਸੂਤੀ ਨੇ, ਊਨੀ ਨੇ, ਰੇਸ਼ਮੀ ਨੇ, ਇਹਨਾਂ ਦਾ ਵੀ ਮਨ ਤੇ ਪ੍ਰਭਾਵ ਪੈਂਦਾ ਹੈ। ਜੇ ਤਨ ਤੇ ਪਾਏ ਹੋਏ ਕੱਪੜਿਆਂ ਦਾ ਆਪਣਾ ਪ੍ਰਭਾਵ ਹੈ, ਰੰਗਾਂ ਦਾ ਆਪਣਾ ਪ੍ਰਭਾਵ ਹੈ, ਤੇ ਹੋ ਨਹੀਂ ਸਕਦਾ ਕਿਰਪਾਨ ਦਾ ਕੋਈ ਪ੍ਰਭਾਵ ਨਹੀਂ। ਕਿਰਪਾਨ ਦਾ ਵੀ ਇੱਕ ਪ੍ਰਭਾਵ ਹੈ, ਇਹ ਅੰਦਰ ਬੀਰ ਰਸ ਨੂੰ ਬਣਾਈ ਰੱਖਦਾ ਹੈ। ਔਰ ਜੇ ਬੀਰ ਰਸ ਮਨੁੱਖ ਦੇ ਅੰਦਰ ਮਿਟ ਗਿਆ ਤਾਂ ਨਾ ਇਹ ਆਪਣੀ ਹਿਫਾਜ਼ਤ ਕਰ ਸਕੇਗਾ, ਨਾ ਦੂਸਰੇ ਦੀ, ਨਾ ਇਹ ਆਪਣੇ ਪਰਿਵਾਰ ਦੀ ਸੁਰੱਖਿਆ ਕਰ ਸਕੇਗਾ, ਨਾ ਆਪਣੇ ਦੇਸ਼ ਦੀ, ਨਾ ਆਪਣੇ ਕੌਮ ਦੀ, ਔਰ ਨਾ ਹੀ ਕਿਸੇ ਮਜ਼ਲੂਮ ਦੀ, ਕਿਉਂਕਿ ਬੀਰ ਰਸ ਹੀ ਮੁੱਕ ਗਿਆ। ਬੀਰ ਰਸ ਅੰਦਰ ਬਣਿਆ ਰਹੇ, ਵਕਤੀ ਤੌਰ ਤੇ ਇਸਨੇ ਹਿਫਾਜ਼ਤ ਕਿਵੇਂ ਕਰਨੀ ਹੈ, ਕਿਸ ਸ਼ਸਤਰ ਨਾਲ ਕਰਨੀ ਹੈ, ਕਿਸ ਅਸਤਰ ਨਾਲ ਕਰਨੀ ਹੈ, ਇਹ ਤੇ ਵਕਤ ਦੀ ਲੋੜ ਦੇ ਮੁਤਾਬਕ ਹੋਵੇਗਾ। ਪਰ ਕਮ ਸੇ ਕਮ ਅੰਦਰ ਬੀਰ ਰਸ ਦਾ ਜਜ਼ਬਾ ਤੇ ਬਣਿਆ ਰਹੇ। ਬੀਰ ਰਸ ਹੀ ਨਹੀਂ ਹੈ ਤੇ ਹੱਥ ਦੇ ਬੜੇ ਬੜੇ ਹਥਿਆਰ ਵੀ ਹੋਵਣ, ਬੇਮਾਨੀ ਹੋ ਜਾਂਦੇ ਨੇ, ਫਿਜ਼ੂਲ ਹੋ ਜਾਂਦੇ ਨੇ। ਤੋ ਹੱਥ ਦੇ ਬੀਰ ਰਸ ਦੀ ਬਰਕਤ ਬਣੀ ਰਹੇ, ਤਨ ਤੇ ਕਿਰਪਾਨ ਲਾਜ਼ਮੀ ਚਾਹੀਦੀ ਹੈ। ਸਾਰੀ ਦੁਨੀਆ ਦੇ ਕੁਝ ਚੋਟੀ ਦੇ ਪੈਗੰਬਰੀ ਪੁਰਸ਼, ਅਵਤਾਰੀ ਪੁਰਸ਼ ਸ਼ਸਤਰਧਾਰੀ ਸਨ। ਧਨੁਸ਼ ਬਾਣ ਸ਼੍ਰੀ ਰਾਮ ਦੇ ਕੋਲ ਹੈ, ਸੁਦਰਸ਼ਨ ਚੱਕਰ ਸ੍ਰੀ ਕ੍ਰਿਸ਼ਨ ਦੇ ਕੋਲ ਹੈ, ਤਲਵਾਰ ਮੁਹੰਮਦ ਸਾਹਿਬ ਦੇ ਹੱਥਾਂ ਵਿੱਚ ਹੈ। ਔਰ ਇਸੇ ਤਰੀਕੇ ਨਾਲ ਅਸੀਂ ਦੇਖਦੇ ਹਾਂ ਹਨੂਮਾਨ ਦੇ ਕੋਲ ਗਦਾ ਹੈ, ਪਰਸ਼ੁਰਾਮ ਦੇ ਕੋਲ ਕੁਲਾੜਾ ਹੈ, ਸ੍ਰੀ ਵਿਸ਼ਨੂੰ ਜੀ ਦੇ ਹੱਥਾਂ 'ਚ ਵੀ ਗਦਾ ਹੈ, ਤ੍ਰਿਸ਼ੂਲ ਸ਼ਿਵਜੀ ਮਹਾਰਾਜ ਦੇ ਹੱਥ ਦੇ 'ਚ ਵੀ ਹੈ। ਇਸੇ ਤਰੀਕੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਹੱਥ ਦੇ ਤਲਵਾਰ ਚੁੱਕ ਲਈ ਔਰ ਸਾਫ਼ ਕਹਿ ਦਿੱਤਾ, ਚੁਮਕਾਰਜ਼ ਹਮਾ ਹੀਲ ਤੇ ਦਰਗੁਯਸਤ ਹਲਾਲਸਤ ਬੁਰਦਮ ਬਸ਼ਮਸ਼ੀਰ ਦਸਤ। ਇਸ ਤਰ੍ਹਾਂ ਇਹ ਪੰਜ ਕਕਾਰ ਗੁਰਦੇਵ ਨੇ ਬਖਸ਼ਿਸ਼ ਕੀਤੇ। ਪੰਜ ਬਾਣੀਆਂ ਦਾ ਪਾਠ ਮਾਨਸਿਕ ਰਹਿਤ ਹੈ। ਜਪਜੀ ਸਾਹਿਬ, ਜਾਪ ਸਾਹਿਬ, ਅੰਮ੍ਰਿਤ ਦਸ ਸਵਈਏ, ਚੌਪਈ ਤੇ ਆਨੰਦ ਸਾਹਿਬ।
ਇਹ ਪੰਜ ਬਾਣੀਆਂ ਦਾ ਪਾਠ ਮਾਨਸਿਕ ਰਹਿਤ ਹੈ। ਫਿਰ ਬਖਸ਼ਿਸ਼ ਕੀਤੀ, ਹੁਕਮ ਕੀਤਾ ਕਿ ਚਾਰ ਬੱਜਰ ਕੁਰੈਤਾਂ ਨੇ, ਇਸ ਤੋਂ ਤੂੰ ਆਪਣੇ ਆਪ ਨੂੰ ਬਚਾਣਾ ਹੈ। ਕਿਹੜੀਆਂ? ਪ੍ਰਥਮ ਕੇਸਾਂ ਨੂੰ ਕਤਲ ਕਰਨਾ ਬੱਜਰ ਕੁਰੈਤ ਹੈ। ਦੂਸਰਾ ਤਮਾਕੂ ਪੀਣਾ ਬੱਜਰ ਕੁਰੈਤ ਹੈ। ਤੀਸਰਾ ਪਰ ਇਸਤਰੀ ਗਮਨ ਕਰਨਾ ਬੱਜਰ ਕੁਰੈਤ ਹੈ। ਔਰ ਫਿਰ ਕੁੱਠਾ ਖਾਣਾ ਬੱਜਰ ਕੁਰੈਤ ਹੈ। ਇਹਨਾਂ ਚਾਰ ਕੁਰੈਤਾਂ ਵਿੱਚ ਕੋਈ ਵੀ ਕੁਰਹਿਤ ਕਰਦਿਆਂ ਸਿੱਖ ਪਤਿਤ ਹੋ ਜਾਂਦਾ ਹੈ, ਅੰਮ੍ਰਿਤਧਾਰੀ ਭ੍ਰਸ਼ਟ ਹੋ ਜਾਂਦਾ ਹੈ, ਪਤਿਤ ਹੋ ਜਾਂਦਾ ਹੈ। ਉਸ ਨੂੰ ਮਾਫੀ ਮੰਗ ਕੇ, ਤਨਖਾਹ ਲਵਾ ਕੇ ਦੁਬਾਰਾ ਅੰਮ੍ਰਿਤ ਛਕਣਾ ਪੈਂਦਾ ਹੈ, ਕਿਉਂਕਿ ਚਾਰੇ ਦੇ ਚਾਰੇ ਬੱਜਰ ਕੁਰੈਤਾਂ ਨੇ। ਕੇਸਾਂ ਨੂੰ ਹੀ ਕੱਟ ਦਿੱਤਾ, ਅਧਿਆਤਮਿਕ ਬਲ ਕਿੱਥੇ ਜਮਾ ਹੋਵੇਗਾ? ਮਸਤਕ ਜਮਾ ਹੋਵੇਗਾ, ਉਸ ਦੀ ਸੁਰੱਖਿਆ ਕੌਣ ਕਰੇਗਾ? ਪ੍ਰਮਾਤਮਾ ਨੇ ਸੁਰੱਖਿਆ ਦਾ ਜ਼ਰੀਆ ਕੇਸ ਬਣਾਏ ਸਨ, ਉਹ ਤੇ ਇਸਨੇ ਕਤਲ ਕਰ ਦਿੱਤੇ। ਘਰ ਦੇ ਵਿੱਚ ਕੁਝ ਹੋਵੇ ਤਾਂ ਸੇਫ ਦੀ, ਤਿਜੋਰੀ ਦੀ ਲੋੜ ਪੈ ਜਾਂਦੀ ਹੈ। ਸੋਨਾ ਹੈ, ਚਾਂਦੀ ਹੈ, ਹੀਰੇ ਨੇ, ਮੋਤੀ ਨੇ, ਉਹਨੂੰ ਰੱਖਣ ਲਈ ਬਕਾਇਦਾ ਇੱਕ ਅਲਮਾਰੀ ਦੀ, ਇੱਕ ਸੇਫ ਦੀ ਲੋੜ ਪੈ ਜਾਂਦੀ ਹੈ, ਤਿਜੋਰੀ ਦੀ ਲੋੜ ਪੈ ਜਾਂਦੀ ਹੈ। ਪਰ ਹੈ ਹੀ ਨਹੀਂ ਕੁਛ ਤਾਂ ਫਿਰ ਤਿਜੋਰੀ ਦੀ ਕੋਈ ਲੋੜ ਨਹੀਂ। ਜਦ ਮਨੁੱਖ ਦੇ ਮਸਤਕ ਅਧਿਆਤਮਿਕ ਅਨੁਭਵ ਨਾਲ, ਅਧਿਆਤਮਿਕ ਰਸ ਨਾਲ ਭਰੇ ਹੋਏ ਸਨ, ਕੇਸਾਂ ਦੀ ਆਵਸ਼ਕਤਾ ਸੀ, ਜ਼ਰੂਰਤ ਸੀ। ਜੈਸੇ ਜੈਸੇ ਸਿਰ ਅਧਿਆਤਮਿਕ ਸ਼ਕਤੀ ਤੋਂ ਖਾਲੀ ਹੁੰਦੇ ਗਏ, ਵੈਸੇ ਵੈਸੇ ਕੇਸ ਸਿਰ ਤੋਂ ਉੱਡਦੇ ਗਏ। ਪ੍ਰਾਚੀਨ ਜ਼ਮਾਨੇ ਤੇ ਸਭ ਤੋਂ ਵੱਡੀ ਸਜ਼ਾ ਹੀ ਇਹ ਸੀ ਕਿ ਇਸ ਦੇ ਕੇਸ ਕਤਲ ਕਰ ਦਿਓ। ਯੂਰਪ ਦੇ ਐਮਰਸਨ ਦਾ ਕਿੱਸਾ ਜਗਤ ਪ੍ਰਸਿੱਧ ਹੈ ਕਿ ਜਦ ਉਸ ਦੇ ਕੇਸ ਕਤਲ ਹੋਏ ਤਾਂ ਉਹਦੀ ਸਾਰੀ ਸ਼ਕਤੀ ਛੀਣ ਹੋ ਗਈ, ਉਹ ਜੋ ਹੈ ਕੁਝ ਵੀ ਕਰਨ ਦੇ ਵਿੱਚ ਸਮਰੱਥ ਜੋ ਹੈ ਨਾ ਰਹਿ ਸਕੇ। ਰਾਜੇ ਜਨਮੇਜੇ ਨੇ ਚੰਦ ਉਹਨਾਂ ਬ੍ਰਾਹਮਣਾਂ ਤੇ ਕੋਪ ਕੀਤਾ ਜਿਨ੍ਹਾਂ ਬ੍ਰਾਹਮਣਾਂ ਨੇ ਉਸ ਦੀ ਰਾਣੀ ਦਾ ਮਜ਼ਾਕ ਉਡਾਇਆ ਸੀ। ਇਹ ਬ੍ਰਹਮ ਭੋਜ ਕਰ ਰਿਹਾ ਸੀ ਆਪਣੇ ਪੁੱਤਰ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਇਹ ਸਾਰਾ ਨਜ਼ਾਰਾ ਜਦ ਰਾਣੀ ਦੇਖਣ ਲਈ ਬਾਹਰ ਆਈ, ਲੰਗਰ ਬਣ ਰਿਹਾ ਹੈ, ਹਵਨ ਚੱਲ ਰਹੇ ਨੇ, ਪੰਗਤਾਂ ਵਿੱਚ ਬੈਠ ਕੇ ਲੋਕੀ ਛਕ ਰਹੇ ਨੇ, ਕਿਧਰੇ ਕੀਰਤਨ ਹੋ ਰਿਹਾ ਹੈ, ਕਿਧਰੇ katha ਹੋ ਰਹੀ ਹੈ। ਇਹ ਸਾਰਾ ਨਜ਼ਾਰਾ ਤੱਕਣ ਲਈ ਜਦ ਜਨਮੇਜੇ ਦੀ ਪਤਨੀ ਇਹ ਰਾਣੀ ਬਾਹਰ ਆਈ, ਲਗੀ ਦੇਖਨੇ ਜਿਉ ਆਪ ਰਾਜ ਬਾਲਾ, ਹੁਦੀ ਦ੍ਰਿਸ਼ਟ ਕੀ ਸ੍ਰਿਸ਼ਟ ਮੇ ਪੁਹਪ ਆਲਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਗ੍ਰੰਥ ਦੀ ਬਾਣੀ ਵਿੱਚ ਐਸਾ ਲਿਖਦੇ ਨੇ, ਇਹ ਸ੍ਰਿਸ਼ਟੀ ਦਾ ਇੱਕ ਸਿਰਮੌਰ ਫੁੱਲ ਸੀ, ਖੂਬਸੂਰਤ ਇਹ ਰਾਣੀ ਜਦ ਸਭ ਕੁਝ ਬਾਹਰ ਆ ਕੇ ਦੇਖਣ ਲੱਗੀ, ਉਸ ਸਮੇਂ ਜ਼ੋਰ ਦੀ ਹਵਾ ਚੱਲ ਪਈ। ਉਡਿਓ ਪਵਨ ਕੇ ਬੇਗ ਸਿਉ ਅਗਰ ਪਤਰੰਗ, ਹਸੇ ਦੇਖ ਨਗਨੰ ਤ੍ਰਿਯੰਗ ਬਿਪਰ ਛਤਰੰਗ। ਉਸ ਪਵਨ ਦੇ ਵੇਗ ਦੇ ਨਾਲ ਉਹ ਬੇਪਰਦ ਹੋ ਗਈ, ਕਿਉਂਕਿ ਉਸ ਜ਼ਮਾਨੇ 'ਚ ਬਿਨਾਂ ਸਿਲਾ ਕਪੜਿਆ ਪਾਇਆ ਜਾਂਦਾ ਸੀ, ਧੋਤੀ ਸਾੜੀ। ਸ਼ਾਇਦ ਇਸੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਪੁਰਸ਼ਾਂ ਨੂੰ ਤੇ ਸਿੱਖ ਇਸਤਰੀਆਂ ਨੂੰ ਹੁਕਮ ਕਰ ਦਿੱਤਾ, ਬਿਨਾਂ ਸਿਲਾ ਕਪੜਾ ਤਨ ਤੇ ਨਹੀਂ ਧਾਰਨ ਕਰਨਾ। ਸਰੀਰ ਤੇ ਜੋ ਬਸਤਰ ਪਹਿਨਣੇ ਨੇ, ਜਿਹਦੇ ਚ ਲੱਤਾਂ ਤੇ ਸਾਰਾ ਜਿਸਮ ਢਕਣਾ ਹੈ, ਉਹ ਸਿਲਾ ਹੋਣਾ ਚਾਹੀਦਾ ਹੈ। ਪਰਦਗੀ ਉਸੇ ਦੇ 'ਚ ਹੀ ਹੈ। ਬਿਨਾਂ ਜੋ ਸਿਲਿਆ ਹੋਇਆ ਕਪੜਾ ਤਨ ਤੇ ਪਹਿਨਿਆ ਜਾਂਦਾ, ਉਸ ਨੂੰ ਧੋਤੀ ਕਹਿੰਦੇ ਨੇ, ਉਸ ਨੂੰ ਸਾੜੀ ਕਹਿੰਦੇ ਨੇ। ਉਹਨੂੰ ਮਹਿਜ਼ ਇਸ ਵਾਸਤੇ ਵਰਜਿਆ ਗਿਆ ਕਿ ਇਹ ਕਿਸੇ ਵਕਤ ਵੀ ਜ਼ੋਰ ਦੀ ਹਵਾ ਵਿੱਚ ਮਨੁੱਖ ਨੂੰ ਬੇਪਰਦ ਕਰ ਸਕਦੀ ਹੈ। ਇਸ ਵਾਸਤੇ ਸਤਿਗੁਰਾਂ ਨੇ ਇਹ ਪਰਦੇਦਾਰ ਲਿਬਾਸ, ਜਿਸਮ ਨੂੰ ਪੂਰਨ ਤੌਰ ਤੇ ਢੱਕਣ ਵਾਲਾ ਲਿਬਾਸ ਸਾਨੂੰ ਪ੍ਰਦਾਨ ਕੀਤਾ, ਹੁਕਮ ਕੀਤਾ। ਜ਼ੋਰ ਦੀ ਹਵਾ ਚਲੀ, ਉੜਿਓ ਪਵਨ ਕੇ ਬੇਗ ਸਿਉ ਅਗਰ ਪਤਰੰਗ, ਹਸੇ ਦੇਖ ਨਗਨੰ ਤ੍ਰਿਯੰਗ ਬਿਪਰ ਛਤਰੰਗ। ਉਹ ਜੋ ਅੱਗੇ ਬਿਪਰ ਬੈਠੇ ਸਨ, ਹਵਨ ਯੱਗ ਕਰਾ ਰਹੇ ਸਨ, ਰਾਣੀ ਨੂੰ ਬੇਪਰਦਾ ਦੇਖ ਕੇ ਹੱਸ ਪਏ। ਔਰ ਜੈਸੇ ਉਹ ਹੱਸੇ ਨੇ, ਭਇਓ ਕੋਪ ਰਾਜਾ ਗਹੇ ਬਿਪਰ ਸਰਬੰ, ਦਹੇ ਖੀਰ ਖੰਡੰ ਬੜੇ ਪਰਮ ਧਰਮੰ, ਪ੍ਰਥਮ ਬਾਂਧ ਕੇ ਸਭ ਕੇ ਮੂੰਡ ਮੁਡਾਏ, ਪੁਨਰ ਏਡੁ ਆਸੀਸ ਤਾਂ ਕੇ ਲਗਾਏ। ਕਹਿੰਦੇ 18 ਬ੍ਰਾਹਮਣ ਤੇ ਉਸਨੇ ਆਪਣੀ ਤਲਵਾਰ ਨਾਲ ਕਤਲ ਕੀਤੇ ਜੋ ਅੱਗੇ ਬੈਠੇ ਸਨ ਔਰ ਹੱਸ ਪਏ ਸਨ। ਬਾਕੀ ਬ੍ਰਾਹਮਣਾਂ ਨੂੰ ਉਸਨੇ ਸਜ਼ਾ ਇਸ ਢੰਗ ਨਾਲ ਦਿੱਤੀ ਸੀ ਕਿ ਇਹਨਾਂ ਦੇ ਸਿਰ ਮੁੰਨ ਦਿਓ, ਬਸ ਇਹੀ ਸਜ਼ਾ ਹੈ ਜਿਸ ਦੇ ਨਾਲ ਅਧਿਆਤਮਿਕ ਦੀ ਸੁਰੱਖਿਆ ਹੁੰਦੀ ਹੈ, ਗਿਆਨ ਦੀ ਸੁਰੱਖਿਆ ਹੁੰਦੀ ਹੈ, ਅਨੁਭਵ ਦੀ ਸੁਰੱਖਿਆ ਹੁੰਦੀ ਹੈ। ਇਹ ਕੇਸ ਇਹਨਾਂ ਦੇ ਉਡਾ ਦਿਓ, ਇਹ ਜਗਤ ਵਿੱਚ ਮੂਰਖਾਂ ਦੀ ਤਰ੍ਹਾਂ ਵਿਚਰਨ। ਔਰ ਜੈਸੇ ਇਹਨਾਂ ਦੇ ਕੇਸ ਕਤਲ ਕਰਕੇ ਇਹਨਾਂ ਨੂੰ ਦੇਸ਼ ਨਿਕਾਲਾ ਦਿੱਤਾ, ਆਪਣੇ ਇਲਾਕੇ ਚੋਂ ਕੱਢਿਆ, ਸਿਰ ਮੁੰਨੇ ਇਹ ਬ੍ਰਾਹਮਣ ਜਿੱਧਰ ਜਿੱਧਰ ਵੀ ਗਏ ਤੇ ਲੋਕਾਂ ਨੇ ਪੁੱਛਿਆ ਆਪ ਦੇ ਕੇਸ, ਇਹ ਨਵੀਂ ਮਖਲੂਕ ਦੇਖਦੇ ਪਿਆ, ਕਿਉਂਕਿ ਉਸ ਜ਼ਮਾਨੇ 'ਚ ਕੇਸਾਂ ਦੇ ਕਤਲ ਦਾ ਰਿਵਾਜ ਨਹੀਂ ਸੀ।
ਆਪ ਦੇ ਕੇਸ ਕਿੱਥੇ ਨੇ? ਤਾਂ ਇਹਨਾਂ ਨੇ ਇੱਕ ਝੂਠ ਬੋਲਿਆ ਸਿਰਫ ਆਪਣੀ ਇੱਜ਼ਤ ਨੂੰ ਬਚਾਉਣ ਲਈ, ਵੀ ਸਾਡੀ ਮਾਂ ਮਰ ਗਈ ਹੈ, ਕੋਈ ਕਹੇ ਸਾਡਾ ਪਿਤਾ ਮਰ ਗਿਆ ਹੈ, ਇਸ ਵਾਸਤੇ ਵੈਦਿਕ ਰੋ ਰੀਤੀ ਦੇ ਮੁਤਾਬਕ ਸਾਨੂੰ ਕੇਸਾਂ ਦਾ ਮੁੰਡਨ ਕਰਨਾ ਪਿਆ। ਤੋ ਕੇਸ ਮੁੰਡਨ ਮਰਗ ਦੀ ਨਿਸ਼ਾਨੀ, ਮੌਤ ਦੀ ਨਿਸ਼ਾਨੀ, ਸੋਗ ਦੀ ਨਿਸ਼ਾਨੀ। ਅੱਜ ਵੀ ਅਸੀਂ ਦੇਖਦੇ ਹਾਂ, ਮਾਂ ਮਰ ਗਈ ਹੈ, ਪਿਓ ਮਰ ਗਈ ਹੈ, ਪਿਤਾ ਨਹੀਂ ਰਿਹਾ, ਮਾਂ ਨਹੀਂ ਰਹੀ, ਤੋ ਕੇਸਾਂ ਦਾ ਪੂਰਨ ਤੌਰ ਤੇ ਮੁੰਡਨ ਕਰਾਂਦਾ ਹੈ ਲੜਕਾ, ਔਰ ਜੈਸੇ ਇਸ ਰੂਪ ਦੇ ਵਿੱਚ ਬਾਹਰ ਨਿਕਲਦਾ ਹੈ ਤਾਂ ਅਗਲੇ ਸਿਆਣੇ ਫੌਰਨ ਭਾਂਪ ਲੈਂਦੇ ਨੇ, ਜਾਂ ਤੇ ਇਸ ਦੀ ਮਾਂ ਮਰ ਗਈ ਹੈ ਜਾਂ ਇਸ ਦਾ ਪਿਤਾ ਮਰ ਗਿਆ ਹੈ। ਕੇਸਾਂ ਦਾ ਮੁੰਡਨ ਸੋਗ ਦੀ ਨਿਸ਼ਾਨੀ, ਕੇਸਾਂ ਦਾ ਮੁੰਡਨ ਦੁੱਖ ਦੀ ਪਹਿਚਾਣ, ਕੇਸਾਂ ਦਾ ਮੁੰਡਨ ਮੈਂ ਬੇਆਸਰਾ ਹੋ ਗਿਆ, ਮੇਰੇ ਸਿਰ ਦਾ ਆਸਰਾ ਜੋ ਹੈ ਨਹੀਂ ਰਿਹਾ, ਮੇਰੇ ਸਿਰ ਦੇ ਸਰਪ੍ਰਸਤ ਨਹੀਂ ਰਹੇ, ਮਾਂ ਬਾਪ ਨਹੀਂ ਰਹੇ। ਇਹ ਅੱਜ ਵੀ ਮੌਜੂਦ ਹੈ ਭਾਰਤ ਵਿੱਚ ਮੁੰਡਨ ਸੋਗ ਦੀ ਨਿਸ਼ਾਨੀ, ਗਮ ਦੀ ਨਿਸ਼ਾਨੀ, ਮੌਤ ਦੀ ਨਿਸ਼ਾਨੀ। ਫਰਕ ਸਿਰਫ ਇਤਨਾ ਹੈ, ਜਨਮੇਜਾ ਨੇ ਬ੍ਰਾਹਮਣਾਂ ਦੇ ਸਿਰ ਮੁੰਨੇ, ਬ੍ਰਾਹਮਣਾਂ ਨੇ ਸਾਰਿਆਂ ਦੀ ਮੁੰਨ ਕੇ ਰੱਖ ਦਿੱਤੇ, ਔਰ ਇਸ ਤਰ੍ਹਾਂ ਸਾਰਿਆਂ ਦੇ, ਬਹੁਤ ਸਾਰਿਆਂ ਦੇ ਮਸਤਕ ਅਧਿਆਤਮਿਕ ਗਿਆਨ ਤੋਂ, ਅਧਿਆਤਮਿਕ ਰਸ ਤੋਂ ਖਾਲੀ ਰਹਿ ਗਏ। ਇੱਕ ਗੱਲ ਤੇ ਅੱਜ ਮੰਨਣੀ ਪਏਗੀ ਕਿ ਥਾਂ ਥਾਂ ਤੇ ਗੁਰਦੁਆਰਿਆਂ ਦੀ ਇਹ ਸੰਗਤ, ਇਸ ਦੇ ਜਿਤਨੇ ਅਧਿਆਤਮਿਕ ਅਭਿਆਸੀ ਲੱਭ ਜਾਂਦੇ ਨੇ, ਰੱਬੀ ਰਸ ਮਾਣਨ ਵਾਲੇ ਲੱਭ ਜਾਂਦੇ ਨੇ, ਬਾਕੀ ਕੌਮਾਂ ਜੋ ਕੇਸਾਂ ਦਾ ਮੁੰਡਨ ਕਰਨ ਲੱਗ ਪਏ ਨੇ, ਲੱਖਾਂ ਦੇ ਚ ਵੀ ਕੋਈ ਇੱਕ ਅੱਧ ਨਹੀਂ ਲੱਭਦਾ। ਹੋਣਗੇ ਪਰ ਬਹੁਤ ਥੋੜੇ, ਬਹੁਤ ਥੋੜੇ। ਇਹ ਅਧਿਆਤਮਿਕ ਰਸ ਮਾਣਨ ਵਾਲੇ ਸਿੱਖ ਜਗਤ ਵਿੱਚ ਬਹੁਤੇ ਮਿਲਣਗੇ, ਕਿਉਂਕਿ ਥੋੜਾ ਜਿਹਾ ਵੀ ਅਭਿਆਸ ਕਰਦੇ ਆ ਜੋ ਰਸ ਬਣਦਾ ਹੈ, ਉਸ ਰਸ ਦੀ ਸੁਰੱਖਿਆ ਕੇਸ ਕਰਦੇ ਨੇ, ਇਹ ਉਹਨਾਂ ਦੇ ਕੋਲ ਹੈ। ਤੋ ਪ੍ਰਥਮ ਬਾਂਧ ਕੇ ਸਭ ਕੇ ਮੂੰਡ ਮੁੰਡਾਏ, ਪੁਨਰ ਏਡੁਆ ਸੀਸ ਤਾਂ ਕੇ ਲਗਾਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਮਾਨ ਕੀਤਾ, ਰਾਜੇ ਜਨਮੇਜੇ ਨੇ ਸਭ ਤੋਂ ਵੱਡੀ ਸਜ਼ਾ ਦਿੱਤੀ। ਇੱਕ ਰਾਜੇ ਨੇ ਜੋ ਬ੍ਰਾਹਮਣਾਂ ਨੂੰ ਸਜ਼ਾ ਦਿੱਤੀ, ਬ੍ਰਾਹਮਣਾਂ ਨੇ ਕਿਸੇ ਹੱਦ ਤੱਕ ਸਾਰੇ ਦੇਸ਼ ਨੂੰ ਇਹ ਸਜ਼ਾ ਦੇ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਬਖਸ਼ਿਸ਼, ਇਹ ਰਹਿਮਤ ਕਿ ਅਕਾਲ ਪੁਰਖ ਦੀ ਸਭ ਤੋਂ ਵੱਡੀ ਜਿਹੜੀ ਰਹਿਮਤ ਹੈ, ਸਭ ਤੋਂ ਜਿਹੜੀ ਵੱਡੀ ਬਖਸ਼ਿਸ਼ ਹੈ, ਦੁਬਾਰਾ ਸਾਡੀ ਝੋਲੀ ਵਿੱਚ ਪਾਈ ਔਰ ਇਸ ਤਰ੍ਹਾਂ ਸਾਨੂੰ ਸੰਤ ਰੂਪ ਦੇ ਵਿੱਚ ਉਜਾਗਰ ਕੀਤਾ। ਪਰ ਸਾਡਾ ਸੰਤਪਣਾ ਕਿਧਰੇ ਕਮਜ਼ੋਰੀ ਮਹਿਸੂਸ ਨਾ ਕਰੇ, ਸਾਡਾ ਸੰਤਪਣਾ ਕਿਧਰੇ ਆਪਣੇ ਦੇਸ਼ ਦੀ, ਆਪਣੇ ਕੌਮ ਦੀ ਔਰ ਆਪਣੀ ਸੁਰੱਖਿਆ ਹੀ ਨਾ ਕਰ ਸਕੇ, ਇਸੇ ਹੀ ਸੰਤ ਨੂੰ ਤਲਵਾਰ ਬਣਾ ਕੇ, ਤਲਵਾਰ ਦੇ ਕੇ ਸਿਪਾਹੀ ਬਣਾ ਦਿੱਤਾ। ਐਸਾ ਸਰੂਪ ਜਿਹਦੇ ਨਾਲ ਲਕਬ ਜੁੜ ਗਿਆ, ਸੰਤ ਸਿਪਾਹੀ।
ਕਹਿੰਦੇ ਨੇ ਔਰੰਗਜ਼ੇਬ ਦੇ ਅਹਿਲਕਾਰਾਂ ਨੇ ਜਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਖਿਆ, ਤਲਵਾਰ ਤੁਹਾਡੇ ਹੱਥਾਂ ਦੇ ਸ਼ੋਭਾ ਨਹੀਂ ਦਿੰਦੀ, ਤੁਸੀਂ ਸੰਤ ਹੋ, ਤੁਸੀਂ ਮਹਾਤਮਾ ਹੋ, ਤੁਸੀਂ ਵਲੀ ਅੱਲਾ ਹੋ, ਤੁਸੀਂ ਗੁਰੂ ਨਾਨਕ ਦੀ 10ਵੀਂ ਗੱਦੀ ਦੇ ਵਾਰਿਸ ਹੋ, ਤੁਹਾਡੇ ਹੱਥ ਦੇ ਤਲਵਾਰ ਸ਼ੋਭਾ ਨਹੀਂ ਦਿੰਦੀ। ਤਾਂ ਪਾਤਸ਼ਾਹ ਕਹਿੰਦੇ ਨੇ, ਬਲਾਚਾਰਗੀ ਦਰਮਿਆਂ ਆਮਦਮ ਬਤਦਬੀਰੋ ਤੀਰੋ ਤੁਫੰਗ ਆਮਦਮ, ਚੁੰਕਾਰਜ਼ ਹਮਾ ਹੀਲ ਤੇ ਦਰਗੁਯਸਤ ਹਲਾਲਸਤ ਬੁਰਦਮ ਬਸ਼ਮਸ਼ੀਰ ਦਸਤ। ਜਦ ਗਿਆਨ ਨਾਲ, ਸ਼ਾਂਤੀ ਨਾਲ, ਵਿਚਾਰ ਨਾਲ ਸਚਾਈ ਦਾ ਮਸਲਾ ਹੱਲ ਨਾ ਹੋਵੇ, ਤਲਵਾਰ ਚੁੱਕ ਲੈਣਾ ਵੀ ਧਰਮ ਹੈ, ਔਰ ਅਸੀਂ ਇਸ ਨੂੰ ਚੁੱਕਣਾ ਆਪਣਾ ਈਮਾਨ ਸਮਝਦੇ ਹਾਂ। ਔਰ ਇਹ ਤਲਵਾਰ ਚੁੱਕੀ ਹੈ ਆਪਣੇ ਆਪ ਨੂੰ ਬਚਾਉਣ ਲਈ, ਦੇਸ਼ ਨੂੰ ਬਚਾਉਣ ਲਈ, ਮਜ਼ਲੂਮ ਨੂੰ ਜੋ ਹੈ ਬਚਾਉਣ ਲਈ। ਸੰਤ ਜਦ ਤਲਵਾਰ ਚੁੱਕਦਾ ਹੈ ਤਾਂ ਦੂਸਰੇ ਨੂੰ ਬਚਾਉਣ ਲਈ, ਦੁਸ਼ਟ ਜਦ ਤਲਵਾਰ ਚੁੱਕਦਾ ਹੈ ਦੂਸਰੇ ਨੂੰ ਮਿਟਾਉਣ ਲਈ। ਬਸ ਇੰਨਾ ਹੀ ਫਰਕ ਹੈ ਦੋਹਾਂ ਦੇ ਜੋ ਹੈ ਤਲਵਾਰ ਚੁੱਕਣ ਦੇ ਵਿੱਚ। ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬਖਸ਼ਿਸ਼ਾਂ ਜੋ ਇੰਜ ਕਹਿ ਲਓ ਅਕਾਲ ਪੁਰਖ ਦੀਆਂ ਮਹਾਨ ਬਖਸ਼ਿਸ਼ਾਂ ਨੇ ਸਿੱਖ ਦੀ ਝੋਲੀ ਦੇ ਵਿੱਚ ਪਾਈਆਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਰੰਭਤਾ ਸ਼ੁਰੂ ਕੀਤੀ ਇਸ ਢੰਗ ਨਾਲ ਕਿ ਮਨੁੱਖ ਨੂੰ ਸੰਤ ਬਣਾਉਣਾ ਹੈ, ਪੂਰਨ ਸੰਤ ਬਣਾਉਣਾ ਹੈ। ਬਾਕੀ ਪਾਤਸ਼ਾਹੀਆਂ ਇਸ ਮਿਹਨਤ ਦੇ ਜੁਟੀਆਂ, ਆਖਰ ਜਦ ਸੰਤ ਬਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੱਕ ਸਿੱਖ ਤਿਆਰ ਹੋ ਗਿਆ, ਇਹ ਸੰਤ ਦਾ ਸਰੂਪ ਬਣ ਗਿਆ, ਬ੍ਰਹਮ ਗਿਆਨੀ ਹੋ ਗਿਆ, ਇਹ ਆਤਮਦਰਸ਼ੀ ਹੋ ਗਿਆ। ਇਸੇ ਹੀ ਸਿੱਖ ਨੂੰ, ਇਸੇ ਹੀ ਸੰਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿਪਾਹੀ ਬਣਾਇਆ। ਸੰਤ ਸਿਪਾਹੀ, ਔਰ ਇਸ ਦੇ ਵਿੱਚ ਪੰਜ ਰਹਿਤਾਂ ਇੰਜ ਨੇ ਜਿਵੇਂ ਕਿਸੇ ਤਸਵੀਰ ਨੂੰ ਫਰੇਮ ਕਰਨਾ ਹੋਵੇ ਤਾਂ ਇੱਕ ਚੌਖਟਾ ਚਾਹੀਦਾ ਹੈ ਔਰ ਸ਼ੀਸ਼ਾ ਚਾਹੀਦਾ ਹੈ। ਇਸ ਪੰਜ ਰਹਿਤਾਂ ਦੇ ਚੌਖਟੇ ਦੇ ਵਿੱਚ ਤੇ ਸ਼ੀਸ਼ੇ ਦੇ ਵਿੱਚ ਉਸ ਸਿੱਖ ਦੀ ਤਸਵੀਰ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੜ੍ਹ ਦਿੱਤਾ। ਔਰ ਗਜ਼ਬ ਦੀ ਗੱਲ ਹੈ, ਇਸ ਤਸਵੀਰ ਨੂੰ ਸਜਦਾ ਵੀ ਕੀਤਾ। ਇਸ ਤਸਵੀਰ ਦੇ ਅੱਗੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੱਥ ਜੋੜ ਕੇ ਵੀ ਖੜੇ ਹੋ ਗਏ। ਆਪ ਨੇ ਪੰਜਾਂ ਤੋਂ ਹੱਥ ਜੋੜ ਕੇ ਅੰਮ੍ਰਿਤ ਦੀ ਦਾਤ ਮੰਗੀ। ਇਹ ਇਸ ਤਰ੍ਹਾਂ ਹੈ ਜੈਸੇ ਕੋਈ ਉਸਤਾਦ ਕਿਸੇ ਬੱਚੇ ਨੂੰ ਪਹਾੜੇ ਪੜ੍ਹਾਉਂਦਾ ਹੈ, ਗਣਿਤ ਪੜ੍ਹਾਉਂਦਾ ਹੈ, ਤੇ ਫਿਰ ਉਸ ਬੱਚੇ ਨੂੰ ਕਹਿੰਦਾ ਹੈ, ਹੁਣ ਤੂੰ ਸੁਣਾ ਤੇ ਮੈਂ ਸੁਣਾ। ਹੁਣ ਬੱਚਾ ਪੜ੍ਹ ਰਿਹਾ ਹੈ, ਬੱਚਾ ਸੁਣਾ ਰਿਹਾ ਹੈ, ਉਸਤਾਦ ਸੁਣ ਰਿਹਾ ਹੈ। ਇਸੇ ਤਰੀਕੇ ਨਾਲ ਸਤਿਗੁਰ ਨੇ ਪਹਿਲੇ ਛਕਾ ਦਿੱਤਾ ਹੈ ਅੰਮ੍ਰਿਤ, ਫਿਰ ਹੁਣ ਉਹਨਾਂ ਕੋਲ ਛਕ ਰਹੇ ਨੇ ਇਹ ਦੇਖਣ ਲਈ ਇਹ ਛਕਾ ਸਕਦੇ ਨੇ ਕਿ ਨਹੀਂ, ਇਹ ਸੰਪੂਰਨ ਹੋ ਗਏ ਨੇ ਕਿ ਨਹੀਂ, ਇਹ ਮੁਕੰਮਲ ਹੋ ਗਏ ਨੇ ਕਿ ਨਹੀਂ। ਔਰ ਜਦ ਉਹਨਾਂ ਦੀ ਪੂਰਨਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਖ ਲਈ ਤਾਂ ਆਪ ਨੇ ਕਹਿ ਦਿੱਤਾ, ਮੇਰੀ ਕਾਇਆ ਦੇ, ਮੇਰੇ ਸਰੀਰ ਦੇ ਆਇੰਦਾ ਜਦ ਵੀ ਦਰਸ਼ਨ ਕਰਨੇ ਹੋਣ ਤਾਂ ਪੰਜਾਂ ਦੇ ਦਰਸ਼ਨ ਕਰ ਲੈਣਾ। ਉਹਨਾਂ ਪੰਜਾਂ ਦੇ ਜਿਨ੍ਹਾਂ ਦੇ ਤਨ ਦੇ ਉੱਤੇ ਪੰਜ ਕਕਾਰ ਹੋਵਣ ਤੇ ਜਿਨ੍ਹਾਂ ਦੇ ਮਨ ਦੇ ਪੰਜ ਬਾਣੀਆਂ ਹੋਵਣ। ਸਰਬਲੋਹ ਗ੍ਰੰਥ ਦੇ ਇਹ ਬੜੇ ਸੁੰਦਰ ਵਾਕ ਨੇ, ਸਿੱਖ ਸੋ ਰਹਿਤ ਪੰਚ ਜੋ ਮਿਲੇ, ਮਮ ਸਰੂਪ ਸੋ ਜਾਨੋ ਭਲੇ। ਪੰਜ ਰਹਿਤ ਵਾਨੀਏ ਸਿੱਖ ਜੇ ਮਿਲ ਜਾਣ, ਜਿਨ੍ਹਾਂ ਦੇ ਤਨ ਦੇ ਉੱਤੇ ਪੰਜ ਕਕਾਰ ਹੋਵਣ ਤੇ ਜਿਨ੍ਹਾਂ ਦੇ ਮਨ ਵਿੱਚ ਪੰਜ ਬਾਣੀਆਂ ਹੋਵਣ, ਰਸਨਾ ਤੇ ਗੁਰਮੰਤਰ ਦਾ ਜਪ ਹੋਵੇ, ਮੂਲ ਮੰਤਰ ਦਾ ਜਪ ਹੋਵੇ, ਐਸੇ ਪੰਜ ਸਿੱਖ ਕਿਧਰੇ ਵੀ ਮਿਲ ਜਾਣ ਤਾਂ ਸਤਿਗੁਰ ਕਹਿੰਦੇ ਨੇ ਮੈਂ ਹੀ ਮਿਲਿਆ, ਸਮਝ ਲਈ ਅੱਜ ਮੇਰੇ ਹੀ ਦਰਸ਼ਨ ਤੈਨੂੰ ਹੋਏ ਨੇ। ਸਿੱਖ ਸੋ ਰਹਿਤ ਪੰਚ ਜੋ ਮਿਲੇ, ਮਮ ਸਰੂਪ ਸੋ ਜਾਨੋ ਭਲੇ। ਸਿੱਖ ਪੰਚੋਂ ਮੇ ਮੇਰੋ ਵਾਸਾ, ਪੂਰਨ ਕਰੋ ਧਰੋ ਜੈ ਆਸਾ। ਉਹਨਾਂ ਹੀ ਪੰਜਾਂ ਸਿੱਖਾਂ ਦੇ ਵਿੱਚ ਮੈਂ ਬਿਰਾਜਮਾਨ ਹਾਂ ਔਰ ਮੇਰੇ ਦਰਸ਼ਨ ਕਰਨੇ ਨੇ, ਉਹਨਾਂ ਪੰਜਾਂ ਦੇ ਦਰਸ਼ਨ ਕਰਨੇ। ਔਰ ਆਪ ਦੀ ਆਗਿਆ ਦੇ ਮੁਤਾਬਕ ਉਸ ਦਿਨ ਤੋਂ ਬਾਅਦ ਪੰਥ ਗੁਰੂ ਕਹਿਲਾਇਆ। ਗੁਰੂ ਦੇ ਸਰੀਰ ਦੇ ਦਰਸ਼ਨ ਕਰਨੇ ਨੇ, ਪੰਥ ਦੇ ਦਰਸ਼ਨ ਕਰੋ। ਗੁਰੂ ਦੀ ਆਤਮਾ ਦੇ ਦਰਸ਼ਨ ਕਰਨੇ ਨੇ ਤਾਂ ਗ੍ਰੰਥ ਦੇ ਦਰਸ਼ਨ ਕਰੋ। ਗੁਰੂ ਗ੍ਰੰਥ, ਗੁਰੂ ਪੰਥ। ਇਸ ਤਰ੍ਹਾਂ ਸਰੀਰ ਵੀ ਗੁਰੂ, ਆਤਮਾ ਵੀ ਗੁਰੂ। ਆਤਮਾ ਗੁਰੂ ਗ੍ਰੰਥ, ਸਰੀਰ ਗੁਰੂ ਪੰਥ। ਗੁਰੂ ਦੀ ਕਾਇਆ ਦੇ ਦਰਸ਼ਨ ਕਰਨੇ ਨੇ, ਗੁਰੂ ਪੰਥ ਦੇ ਦਰਸ਼ਨ ਕਰੋ। ਗੁਰੂ ਪੰਥ ਨੂੰ ਗੁਰੂ ਦਾ ਰੂਪ ਜਾਣੋ। ਔਰ ਗੁਰੂ ਦੀ ਆਤਮਾ ਨਾਲ ਲੀਨ ਹੋਣਾ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪਾਠ ਕਰੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀ ਵਿਚਾਰ ਕਰੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਜਪ ਕਰੋ। ਇਸ ਤਰ੍ਹਾਂ ਬਾਣੀ ਦੇ ਕੇ ਸੰਤ ਬਣਾਇਆ, ਬਾਣਾ ਦੇ ਕੇ ਸਿਪਾਹੀ ਬਣਾਇਆ। ਸੰਤ ਸਿਪਾਹੀ, ਹਿਰਦੇ ਵਿੱਚ ਬਾਣੀ ਨਹੀਂ, ਇਹ ਸੰਤ ਨਹੀਂ ਹੈ। ਤਨ ਤੇ ਬਾਣਾ ਨਹੀਂ ਹੈ, ਇਹ ਸਿਪਾਹੀ ਨਹੀਂ ਹੈ। ਬਾਣੀ ਤੇ ਬਾਣਾ ਬਖਸ਼ ਕੇ ਐਸਾ ਇੱਕ ਮੁਕੰਮਲ ਸੰਪੂਰਨ ਸਰੂਪ ਬਣਾਇਆ, ਪੂਰਨ ਮਨੁੱਖ ਬਣਾਇਆ ਔਰ ਜਗਤ ਦਾ ਸਭ ਤੋਂ ਖੂਬਸੂਰਤ ਮਨੁੱਖ ਬਣਾਇਆ, ਜਗਤ ਦਾ ਸਭ ਤੋਂ ਸਿਆਣਾ ਮਨੁੱਖ ਬਣਾਇਆ, ਪ੍ਰਭਾਵਸ਼ਾਲੀ ਜੋ ਹੈ ਮਨੁੱਖ ਬਣਾਇਆ। ਔਰ ਇਹ ਤਸਲੀਮ ਜਗਤ ਕਰਦਾ ਹੈ ਕਿ ਸਿੱਖ ਕਿਧਰੇ ਵੀ ਹੈ ਨਿਰਾਲੇ ਢੰਗ ਨਾਲ ਰਹਿ ਰਿਹਾ ਔਰ ਬੜੀਆਂ ਉਚਾਈਆਂ ਨੂੰ ਛੂ ਰਿਹਾ ਹੈ, ਆਰਥਿਕ ਤੌਰ ਤੇ, ਦਿਮਾਗੀ ਤੌਰ ਤੇ, ਇਹ ਜ਼ਿੰਦਗੀ ਦੇ ਹਰ ਸ਼ੋਬੇ 'ਚ ਅੱਗੇ ਚਲਾ ਜਾਂਦਾ ਹੈ। ਕਾਰਨ ਕੀ? ਇਹਦੇ ਕੋਲ ਗੁਰੂ ਦੀ ਬਾਣੀ ਹੈ, ਇਹਦੇ ਕੋਲ ਗੁਰੂ ਦਾ ਜੋ ਹੈ ਬਾਣਾ ਹੈ। ਜਿਸ ਨੇ ਬਾਣੀ ਦਾ ਤਿਆਗ ਕਰ ਦਿੱਤਾ, ਬਾਣੇ ਦਾ ਤਿਆਗ ਕਰ ਦਿੱਤਾ, ਉਹ ਗੁਰੂ ਦੀ ਨਿਗਾਹ ਚੋਂ ਗਿਰ ਜਾਂਦਾ ਹੈ, ਗੁਰੂ ਦੀ ਨਜ਼ਰਾਂ ਤੋਂ ਓਹਲੇ ਹੋ ਜਾਂਦਾ ਹੈ। ਔਰ ਪੰਜ ਕਕਾਰ ਧਾਰਨੀ ਤੇ ਚਾਰ ਕੁਰੈਤਾਂ ਦਾ ਤਿਆਗੀ, ਗੁਰੂ ਲਈ ਇਤਨਾ ਮਹਾਨ ਹੈ ਕਿ ਗੁਰੂ ਕਹਿ ਦਿੰਦਾ ਇਹ ਮੇਰਾ ਸਾਹਿਬ ਹੈ, ਇਹ ਮੇਰਾ ਮਾਲਕ ਹੈ, ਮੈਂ ਇਸ ਦਾ ਨੌਕਰ ਹਾਂ। Rehni Rahe Soi Sikh ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਕੁਰਹਿਤ ਕੇਸਾਂ ਦੀ ਬੇਅਦਬੀ ਪ੍ਰਥਮ। ਕੁੱਠਾ, ਜਾਨਵਰ ਨੂੰ ਆਹਿਸਤਾ ਆਹਿਸਤਾ ਜ਼ਬਾ ਕਰਨਾ, ਤਕਲੀਫ ਦੇ ਕੇ ਜ਼ਬਾ ਕਰਨਾ, ਸਤਿਗੁਰ ਨੇ ਇਸ ਦੀ ਮੁਮਾਨੀਅਤ ਕਰ ਦਿੱਤੀ। ਕੁੱਠਾ, ਅਭਾਕਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਜਾਣਾ। ਸਾਹਿਬ ਕਹਿੰਦੇ ਨੇ ਉਂਝ ਇਹ ਚੌਕਾ ਬਹੁਤ ਸੁੱਚਾ ਰੱਖਦਾ ਹੈ, ਪਰ ਗਜ਼ਬ ਦੀ ਗੱਲ ਹੈ, ਚੌਕੇ ਦੇ ਵਿੱਚ ਮਾਸ ਤੇ ਕੁੱਠਾ ਬਣਦਾ ਹੈ। ਤੋ ਕੁੱਠੇ ਮਾਸ ਦੀ ਮੁਮਾਨੀਅਤ ਕਰ ਦਿੱਤੀ। ਬੱਜਰ ਕੁਰੈਤਾਂ ਦੇ ਚੋਂ ਇੱਕ ਕੁਰੈਤ, ਪਰ ਨਾਰੀ ਜਾਂ ਪਰ ਪੁਰਸ਼ ਦਾ ਸੰਗ, ਇਹਨੂੰ ਤੀਸਰੀ ਬੱਜਰ ਕੁਰੈਤ ਦੱਸਿਆ। ਇਹਦੇ ਨਾਲ ਪਰਿਵਾਰ ਟੁੱਟ ਜਾਂਦੇ ਨੇ। ਅਗਰ ਇਸਤਰੀ ਪਰ ਪੁਰਸ਼ ਗਾਮੀ ਹੈ ਔਰ ਪੁਰਸ਼ ਪਰ ਇਸਤਰੀ ਦਾ ਗਮਨ ਕਰਦਾ ਹੈ, ਤਾਂ ਉਸ ਦੇ ਕੋਲ ਇਸਤਰੀ ਬ੍ਰਤ ਧਰਮ ਨਹੀਂ ਹੈ, ਉਹਦੇ ਕੋਲ ਪਤੀ ਬ੍ਰਤ ਧਰਮ ਨਹੀਂ ਹੈ। ਔਰ ਜਦ ਪਤੀ ਬ੍ਰਤ ਧਰਮ ਨਾ ਹੋਵੇ, ਇਸਤਰੀ ਬ੍ਰਤ ਧਰਮ ਨਾ ਹੋਵੇ, ਤਾਂ ਪਰਿਵਾਰ ਟੁੱਟ ਜਾਂਦਾ ਹੈ। ਔਰ ਪਰਿਵਾਰ ਦੇ ਟੁੱਟਦਿਆਂ ਕਿਸੇ ਹੱਦ ਤੱਕ ਮਨੁੱਖ ਸੰਸਾਰ ਤੇ ਕਰਤਾਰ ਤੋਂ ਵੀ ਟੁੱਟ ਜਾਂਦਾ ਹੈ। ਕਰਤਾਰ ਨਾਲ ਜੁੜਨਾ ਆਰੰਭਤਾ ਆਉਂਦੀ ਹੈ, ਪਰਿਵਾਰ ਦੇ ਜੁੜ ਕੇ ਰਹਿਣਾ। ਪਰਿਵਾਰ ਦੇ ਜੁੜਿਆ ਹੋਇਆ ਮਨੁੱਖ ਸੰਸਾਰ ਨਾਲ ਜੁੜ ਸਕਦਾ ਹੈ ਔਰ ਸੰਸਾਰ ਨਾਲ ਜੁੜਿਆ ਹੋਇਆ ਮਨੁੱਖ ਕਰਤਾਰ ਨਾਲ ਜੁੜ ਸਕਦਾ ਹੈ। ਪਰ ਇਹ ਤੇ ਪਰਿਵਾਰ ਤੋਂ ਹੀ ਟੁੱਟ ਕੇ ਰਹਿ ਗਿਆ। ਤੇ ਪਰਿਵਾਰ ਦਾ ਧਾਗਾ ਸ਼ੀਲ ਸੰਜਮ ਹੈ। ਇਸ ਵਾਸਤੇ ਬੱਜਰ ਕੁਰੈਤ ਦੇ ਚੋਂ ਇੱਕ ਮਹਾਨ ਬੱਜਰ ਕੁਰੈਤ। ਚੌਥੀ ਬੱਜਰ ਕੁਰੈਤ ਤਮਾਕੂ। ਅੱਜ ਤੇ ਦੁਨੀਆ ਦੇ ਤਮਾਮ ਸਿਆਣੇ ਲੋਕਾਂ ਨੇ, ਸਾਇੰਟਿਸਟ ਲੋਕਾਂ ਨੇ ਕਹਿ ਦਿੱਤਾ ਕਿ ਗਲੇ ਦਾ ਕੈਂਸਰ, ਫੇਫੜਿਆਂ ਦਾ ਕੈਂਸਰ ਇਹ ਤਮਾਕੂ ਤੋਂ ਹੈ, ਧੂਮਰਪਾਨ ਤੋਂ ਹੈ। ਪਸ਼ੂ ਵੀ ਧੂੰਆਂ ਨਹੀਂ ਪੀਂਦੇ, ਦੁੱਧ ਤੇ ਪਸ਼ੂ ਪੀਂਦੇ ਨੇ, ਪਾਣੀ ਤੇ ਪਸ਼ੂ ਵੀ ਪੀਂਦੇ ਨੇ, ਲੇਕਿਨ ਧੂੰਆਂ ਕੇਵਲ ਮਨੁੱਖ ਹੀ ਪੀਂਦਾ ਹੈ। ਔਰ ਧੂੰਆਂ ਪੀਣ ਦੀ ਚੀਜ਼ ਨਹੀਂ ਹੈ, ਦਾਨਿਸ਼ਮੰਦੀ ਨਹੀਂ ਹੈ, ਅਕਲਮੰਦੀ ਨਹੀਂ ਹੈ। ਇਸ ਵਾਸਤੇ ਧੂਮਰਪਾਨ ਦੀ ਮੁਮਾਨੀਅਤ ਕਰ ਦਿੱਤੀ। ਔਰ ਜੋ ਕਿ ਸਾਇੰਸ ਨੇ ਦੱਸ ਦਿੱਤਾ ਹੈ, ਜੋ ਪੀਂਦਾ ਹੈ ਉਹਦੇ ਲਈ ਤੇ ਹਾਨੀਕਾਰਕ ਹੈ, ਪਰ ਜਿਹੜਾ ਕੋਲ ਬੈਠਾ ਹੈ ਉਹਦੇ ਮੂੰਹ ਜੋ ਧੂੰਆਂ ਜਾ ਰਿਹਾ ਹੈ ਉਸ ਲਈ ਵੀ ਉਤਨਾ ਹੀ ਹਾਨੀਕਾਰਕ ਹੈ। ਇਸ ਵਾਸਤੇ ਇਸ ਬੱਜਰ ਕੁਰੈਤ ਤੋਂ ਸਤਿਗੁਰਾਂ ਨੇ ਸਾਨੂੰ ਵਰਜਿਆ। ਰਹਿਤ ਬਹਿਤ ਬਾਰੇ ਇਹ ਜੋ ਵਿਚਾਰਧਾਰਾ ਦਾਸ ਨੇ ਸੰਗਤਾਂ ਦੇ ਸਾਹਮਣੇ ਰੱਖੀ ਹੈ, ਸਰੋਤਿਆਂ ਦੇ ਸਾਹਮਣੇ ਰੱਖੀ ਹੈ, ਇਸ ਸੰਬੰਧ ਵਿੱਚ ਉਦਮ ਕੀਤਾ ਹੈ, ਪੁਰਸ਼ਾਰਥ ਕੀਤਾ ਹੈ ਔਰ ਘਰ ਘਰ ਵਿੱਚ ਪਹੁੰਚ ਸਕੇ ਐਸਾ ਉਦਮ ਉਪਰਾਲਾ ਉਹਨਾਂ ਦਾ, ਔਰ ਇਸ ਦੇ ਵਿੱਚ ਦਾਸ ਨੇ ਇਹ ਬੋਲ ਬੋਲ ਕੇ ਰਿਕਾਰਡ ਕਰਾਏ ਨੇ ਤਾਂ ਕਿ ਸਿੱਖ ਜਗਤ ਰਹਿਤ ਮਰਿਆਦਾ ਲਈ ਪੂਰਨ ਤੌਰ ਤੇ ਜਾਣਕਾਰੀ ਹਾਸਲ ਕਰ ਸਕੇ ਔਰ ਆਪਣੇ ਜੀਵਨ ਨੂੰ ਰਹਿਤ ਮਰਿਆਦਾ ਦੇ ਜੋ ਹੈ ਢਾਲ ਸਕੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ਿਸ਼ ਕਰਨ, ਆਪ ਦਾ ਸਰੂਪ ਐਸਾ ਬਣੇ ਕਿ ਕਲਗੀਧਰ ਪਿਤਾ ਮਾਣ ਨਾਲ ਕਹਿ ਸਕਣ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਔਰ ਇਤਨੀ ਮਹਾਨਤਾ ਫਿਰ ਇਸ ਨੂੰ ਦੇ ਦਿੰਦੇ ਨੇ। ਆਪ ਕਹਿੰਦੇ ਨੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਤੋ ਮੋਸੇ ਗਰੀਬ ਕਰੋੜ ਪਰੇ ਹੈ। ਚੰਗੀ ਔਲਾਦ ਕਰਕੇ ਮਾਂ ਬਾਪ ਸਵਰ ਜਾਂਦੇ ਨੇ, ਮਾਂ ਬਾਪ ਸ਼ਿੰਗਾਰੇ ਜਾਂਦੇ ਨੇ, ਮਾਂ ਬਾਪ ਦੀ ਉਪਮਾ ਆਉਂਦੀ ਹੈ। ਚੰਗੇ ਸਿੱਖਾਂ ਕਰਕੇ ਗੁਰੂ ਦੀ ਉਪਮਾ ਆਉਂਦੀ ਹੈ ਔਰ ਗੁਰੂ ਦੀ ਮਹਿਮਾ ਆਉਂਦੀ ਹੈ। ਜੈਸੇ ਭੈੜੀ ਔਲਾਦ ਕਰਕੇ ਉਂਗਲਾਂ ਮਾਂ ਬਾਪ ਤੇ ਉੱਠ ਜਾਂਦੀਆਂ ਨੇ, ਭੈੜੇ ਸਿੱਖਾਂ ਕਰਕੇ ਗੁਰੂ ਤੇ ਉਂਗਲਾਂ ਉੱਠ ਜਾਂਦੀਆਂ ਨੇ। ਸਤਿਗੁਰ ਰਹਿਮਤ ਕਰਨ, ਅਸੀਂ ਤਨ ਤੇ ਮਨ ਦੀ ਰਹਿਤ ਨੂੰ ਧਾਰਨ ਕਰਕੇ ਗੁਰੂ ਦੇ ਮਾਣ ਦੇ ਪਾਤਰ ਬਣੀਏ, ਗੁਰੂ ਦੀ ਅਸੀਸ ਦੇ ਪਾਤਰ ਬਣੀਏ।